ਮੈਂ ਸੁਨਾਮ ਟਰੱਕ ਯੂਨੀਅਨ ਤੋਂ ਟੋਨੀ ਪ੍ਰਧਾਨ। ਭਰਾਵੋ, ਅੱਜ ਸਾਡਾ ਇੱਕ ਆਪਰੇਟਰ ਕ੍ਰਿਸ਼ਨ ਸਿੰਘ ਅੰਮ੍ਰਿਤਧਾਰੀ, ਜੋ ਚੀਮਿਆਂ ਤੋਂ ਸੀਗਾ, ਅੱਜ ਉਹਦੀ ਡੈਥ ਹੋ ਚੁੱਕੀ। ਉਹ ਸੁਸਾਈਡ ਕੀਤਾ ਉਹਨੇ। ਸੁਸਾਈਡ ਕਰਨ ਦਾ ਕਾਰਨ, ਉਹ ਉਹਦੀ ਕਿਸ਼ਤ ਸੀ ਅਠਾਰਾਂ ਤਰੀਕ ਦੀ, ਗੁਜਰਾਤੋਂ ਮਾਲ ਲਿਆ ਕੇ ਇੱਥੇ ਖਾਲੀ ਕੀਤਾ, ਵਪਾਰੀ ਨੇ ਉਹਨੂੰ ਪਾੜਾ ਨਹੀਂ ਪਾਇਆ। ਜੇ ਵਪਾਰੀ ਨੂੰ ਉਹਨੇ ਬੇਨਤੀਆਂ ਕੀਤੀਆਂ, ਕਹਿੰਦਾ ਵਪਾਰੀ ਕਹਿੰਦਾ ਤੇਰਾ ਮਾਲ ਗਿੱਲਾ ਹੋ ਗਿਆ ਸੀਗਾ ਤੇਰਾ, ਪ- ਉਹਨੂੰ ਕੁੱਲ ਤੀਹ ਹਜ਼ਾਰ ਰੁਪਇਆ ਪਾਇਆ ਤਿਰਾਨਵੇਂ ਹਜ਼ਾਰ ਰੁਪਏ ਦੇ ਵਿੱਚੋਂ, ਤੇ ਉਹਨੇ ਬਥੇਰੀਆਂ ਮਿੰਨਤਾਂ ਕਰੀਆਂ ਕਿ ਮੇਰੀ ਕਿਸ਼ਤ ਟੁੱਟੀ ਹੋਈ ਆ। ਵਪਾਰੀ ਨੇ ਨਾ ਸੁਣੀ, ਟਰਾਂਸਪੋਰਟ ਵਾਲੇ ਨੇ, ਤੇ ਉਹ ਬੰਦਾ ਅੱਜ ਪੈਸੇ ਦੇ ਕਾਰਨ ਆਪਣੀ ਦੁਨੀਆ ਨੂੰ ਛੱਡ ਗਿਆ। ਆਪਣੀਆਂ ਦੋ ਪਿੱਛੇ ਦੋ ਧੀਆਂ, ਪਹਿਲਾਂ ਤਿੰਨ ਸਾਲ ਪਹਿਲਾਂ ਉਹਦਾ ਜਵਾਨ ਪੁੱਤ ਅਠਾਰਾਂ ਉੱਨੀ ਸਾਲ ਦਾ ਉਸ ਇਹ ਸੰਸਾਰ ਨੂੰ ਛੱਡ ਗਿਆ। ਉਹਦੇ ਦੁੱਖ ਚੋਂ ਫੇਰ ਵੀ ਆਪਦੇ ਪਰਿਵਾਰ ਨੂੰ ਪਾਲਦਾ ਹੋਇਆ ਅੱਜ ਉਹ ਹੱਥ ਖੜੇ ਕਰ ਗਿਆ। ਕਿਸ਼ਤ ਟੁੱਟ ਟੁੱਟ ਗਈ, ਇਹ ਹੋ ਗਿਆ ਉਹਨੂੰ ਮੇਰੀ ਗੱਡੀ ਫੜੀ ਜਾਊਗੀ ਤੇ।